Deep Singh ji ਦਾ ਪ੍ਰਸੰਗ ਤੁਹਾਡੀ ਸੇਵਾ 'ਚ ਰੱਖਣ ਲੱਗਾ। ਇੱਕ ਦੋ ਕਵਿਤਾ ਜਿੰਨੀ ਵੀ ਵੰਨਗੀ ਮਾਤਰ ਇਤਿਹਾਸ ਦੇ ਵਿੱਚੋਂ ਕਹਿਣ ਦਾ ਮੈਂ ਯਤਨ ਕਰੂੰਗਾ। Baba Deep Singh ਦਾ ਜਿਹੜਾ ਜੀਵਨ ਆ।
ਜਦੋਂ ਉਹਦੇ ਪਹੁੰਚੇ ਤੇ ਉੱਥੇ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਲਾਗੇ ਹੀ ਮੰਦਰ ਬਣਿਆ ਹੋਇਆ। ਮੰਦਰ ਦੇ ਵਿੱਚ ਅੱਗੇ ਲਾ ਕੇ ਕੀ ਵੇਖਿਆ ਕਿ ਮੰਦਰ ਦੇ ਵਿੱਚ ਸਮਾਧਾਂ ਬਣੀਆਂ ਨੇ ਦੋ, ਔਰ ਸਮਾਧਾਂ ਦੇ ਉੱਤੇ ਨੇਮ ਪਲੇਟ ਨਾਲ ਲਿਖਿਆ ਹੋਇਆ ਸਮਾਧ ਗੁਲਾਬ ਸਿੰਘ ਤੇ ਸਮਾਧ ਆਮਾ ਸਿੰਘ। ਸਮਾਧਾਂ ਦੀ ਸਟੱਡੀ ਦੇ ਵਿੱਚ ਜਦੋਂ ਅਸੀਂ ਹੋਰ ਡੂੰਘੇ ਗਏ, ਅਸੀਂ ਉੱਥੇ ਲੋਕਾਂ ਤੋਂ ਪੁੱਛਿਆ ਕਿ ਇਹ ਸਮਾਧਾਂ ਦਾ ਕੀ ਮਤਲਬ ਹੈ,
Here it is about what each connection and ਉਹਨਾਂ ਦੀ ਆਉਣਾ ਦੇ ਬਸ ਤੇ ਜਗੀਰ ਵੀ ਉਹਨਾਂ ਦੇ ਸੋਨਾ ਤੇ ਉਹਨਾਂ ਦਾ ਤੇ ਜੱਟ ਇੱਕ ਬਾਰ ਨਸ ਵਤ ਇਸ ਸੰਧੂ ਸਨ ਨਹੀਂ ਇਹ Korean of the build you know here third was something where I got up because the name of the man stay on the broken you are third short the big
ਇਸ ਮੇਰਾ ਤੇ ਨਹੀਂ ਗਾ ਹੋਈ ਨਾ ਬੰਦਾ ਦੀ ਕਿਸੇ ਕਿਸਮ ਦੀ ਵੀ ਉਹਨਾਂ ਵੀ ਸੋਚਣਾ ਬਣਾਇਆ ਵੀ ਕਰਤ ਬਾਤਾ ਬਸ ਬਣਾ ਸੋ ਇਸ ਅਨਾ ਬਣਾ ਤੇ ਸਵਾਈ ਬਾਤ ਰੱਖਣਾ ਤੇ ਪਤਨਾ ਤੇ ਸੋ ਸਸ ਵਾਇ ਕੇ ਸਰਵਿਸਿਸ ਸਿਸਟਮ ਦੇ ਆਪਣੇ ਗੱਲ ਨਹੀਂ।
ਤੇ ਉੱਥੇ ਸਾਨੂੰ ਦੱਸਿਆ ਕਿ ਜਿਹੜੇ ਇਸ ਪਿੰਡ ਦੇ ਸਰਦਾਰ ਹਨ ਉਹ ਜੱਟ ਸਿੱਖ ਹਨ ਤੇ ਉਹ ਕਲੇਮ ਕਰਦੇ ਹਨ ਕਿ ਗੁਲਾਬ ਸਿੰਘ ਜੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਜਗੀਰਾਂ ਦਿੱਤੀਆਂ ਸਨ ਤੇ ਇਹ ਪਿੰਡ ਦੇ ਵਿੱਚ ਜਿਹੜੀ ਜ਼ਮੀਨ ਆ ਸਾਰੀ ਤਕਰੀਬਨ ਉਹਨਾਂ ਨੇ। ਤੇ ਇਹ ਕਲੇਮ ਕਰਦੇ ਹਨ, ਇਹ ਕਹਿੰਦੇ ਹਨ ਕਿ ਸ਼ਹੀਦ Baba Deep Singh ji ਸਾਡੇ ਖਾਨਦਾਨ ਵਿੱਚੋਂ ਸਨ, ਸਾਡੇ ਵੱਡੇ ਵਡੇਰੇ ਸਨ, ਸਾਡੇ ਬਜ਼ੁਰਗ ਸਨ, ਅਸੀਂ ਉਹਨਾਂ ਦੇ ਵਿੱਚੋਂ ਹੀ ਚਲੇ ਆ ਰਹੇ। ਇਹ ਗੱਲ ਸੁਣ ਕੇ ਮੈਨੂੰ ਬੜੀ ਹੈਰਾਨੀ ਹੋਈ। ਅਸੀਂ ਹੋਰ ਪੁੱਛਿਆ ਇਸ ਦੇ ਬਾਰੇ, ਲੋਕਾਂ ਨੂੰ ਪੁੱਛਿਆ ਬਈ ਇਹ ਕਿਵੇਂ ਹੋ ਸਕਦਾ ਕਿ Baba Deep Singh Baba Deep Singh ਦਾ ਜਨਮ ਇਸ ਪਿੰਡ ਵਿੱਚ ਹੋਇਆ, ਇੱਕ ਗਰੀਬ ਘਰਾਣੇ ਦੇ ਵਿੱਚ ਹੋਇਆ। ਉਹ ਇੱਡੇ ਵੱਡੇ ਗੁਰਸਿੱਖ ਬਣੇ। ਬਾਰਾਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਕੋਲ ਲਿਆ ਗਏ ਔਰ ਉੱਥੇ ਹੀ ਉਹਨਾਂ ਨੇ ਪੜ੍ਹਾਈ ਕੀਤੀ, ਉੱਥੇ ਹੀ ਉਹ ਜਵਾਨ ਹੋਏ, ਸ਼ਾਸਤਰ ਵਿੱਦਿਆ ਸਿੱਖੀ, ਗੁਰੂ ਗੋਬਿੰਦ ਸਿੰਘ ਜੀ ਕੋਲੋਂ ਅੰਮ੍ਰਿਤ ਛਕਿਆ। ਇੱਡੇ ਵੱਡੇ ਸਿੱਖ ਹੋਏ ਜਿਨ੍ਹਾਂ ਇੱਡੀ ਵੱਡੀਆਂ ਕੁਰਬਾਨੀਆਂ ਕੀਤੀਆਂ। ਪਹਿਲਾਂ ਤੇ ਬੰਦਾ ਬਹਾਦਰ ਨਾਲ ਸਰਹੰਦ ਦੇ ਵਿੱਚ ਇੱਕ ਨਾ ਇੱਟ ਖੜਕਾਈ ਤੇ ਗੁਰੂ ਸਾਹਿਬ ਦੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣੇ ਜਾਣ ਦਾ ਬਦਲਾ ਲਿਆ। ਫਿਰ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਹਰਿਮੰਦਰ ਸਾਹਿਬ ਤੇ ਕਬਜ਼ਾ ਕਰਨ ਲਈ ਹਮਲਾ ਕੀਤਾ, ਉਹਦੀ ਬੇਅਦਬੀ ਕਰਨ ਵਾਸਤੇ ਫੌਜਾਂ ਭੇਜੀਆਂ ਤੇ Baba Deep Singh ji ਪਚੱਤਰ ਸਾਲ ਦੀ ਉਮਰ ਦੇ ਵਿੱਚ ਉਸ ਵੇਲੇ ਅਠਾਰਾਂ ਸੇਰ ਦਾ ਖੰਡਾ ਲੈ ਕੇ ਆਪਣੇ ਲੋਕਾਂ ਨੂੰ ਲਲਕਾਰਿਆ, ਆਪਣੇ ਖੰਡੇ ਦੇ ਨਾਲ ਲਕੀਰ ਖਿੱਚੀ ਔਰ ਲਕੀਰ ਖਿੱਚ ਕੇ ਕਿਹਾ, ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਕਹੀ ਮੇਰੀ ਆਓ। ਵੀ ਅੱਜ ਪੰਥ ਦੇ ਉੱਤੇ ਭੀੜ ਹੈ, ਅੱਜ ਪੰਜਾਬ ਦੇ ਲੋਕਾਂ ਉੱਤੇ ਭੀੜ ਹੈ, ਤੇ ਜੇ ਕਿਸੇ ਨੇ ਮੇਰੇ ਨਾਲ ਤਲੀ ਤੇ ਸਿਰ ਰੱਖ ਕੇ ਇਹਦਾ ਮੁਕਾਬਲਾ ਕਰਨ ਵਾਸਤੇ ਆਉਣਾ ਤੇ ਲਕੀਰ ਨੂੰ ਪਾਰ ਕਰੋ। ਤੇ ਇਤਿਹਾਸਕਾਰ ਕਹਿੰਦੇ ਕਿ ਸਾਡੇ ਉਸ ਵੇਲੇ ਫਟਾਫਟ ਲਕੀਰ ਪਾਰ ਕਰ ਲਿਆ। ਏਡਾ ਵੱਡਾ ਪਰਖਿਆ ਹੋਇਆ ਸਿੱਖ ਯੋਧਾ ਗੁਰੂ ਗੋਬਿੰਦ ਸਿੰਘ ਜੀ ਦਾ ਕੱਟੜ ਸਿੱਖ ਹੋਵੇ ਤੇ ਉਹਨਾਂ ਦੇ ਜਿਹੜੇ ਵਾਰਸ ਹੈ ਇਹ ਸਮਾਧਾਂ ਬਣਾਉਂਦੇ ਫਿਰਨ ਮੰਦਰਾਂ ਦੇ ਵਿੱਚ ਜਾ ਕੇ, ਔਰ ਉੱਥੇ ਵੀ ਮੰਦਰ ਦੇ ਵਿੱਚ ਪੁਜਾਰੀ ਰੱਖਿਆ ਹੋਇਆ ਦੇਖਭਾਲ ਵਾਸਤੇ, ਤਨਖਾਹ ਲੈਂਦਾ ਇਹਨਾਂ ਦੇ ਕੋਲੋਂ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ।
ਤੇ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਾਓ ਕਿ ਇਹ ਕਿੱਡਾ ਵੱਡਾ ਟੈਕਨੀਕਲ ਫੈਕਟਰ ਹੈ ਕਿ ਐਡਾ ਵੱਡਾ ਗੁਰਸਿੱਖ ਤੇ ਇਹ ਇੱਕ ਹਿੰਦੂ ਧਰਮ 'ਚ ਵਿਸ਼ਵਾਸ ਕਰਨ ਵਾਲੇ, ਸਮਾਧਾਂ ਬਣਾਉਣ ਵਾਲੇ, ਇਹਨਾਂ ਦਾ ਆਪਸ ਦੇ ਵਿੱਚ ਕਿਵੇਂ ਰਿਸ਼ਤਾ ਜਿਹੜਾ ਹੋ ਸਕਦਾ। ਇਹ ਤੋਂ ਸਿੱਧ ਹੁੰਦਾ ਹੈ ਕਿ ਬਾਬਾ ਦੀਪ ਸਿੰਘ ਜੱਟ ਸਿੱਖ ਨਹੀਂ ਸਨ। ਜੇ ਜੱਟ ਸਿੱਖ ਨਹੀਂ ਸਨ, ਜਿਹੜੇ ਕਲੇਮ ਕਰਦੇ ਉਹਨਾਂ ਤੇ ਆਪੇ ਸਾਬਤ ਕਰ ਦਿੱਤਾ ਕਿ ਜੱਟ ਸਿੱਖ ਨਹੀਂ ਸਨ, ਤਾਂ ਫਿਰ ਅਸੀਂ ਇਸ ਨੂੰ ਅੱਗੇ ਘੋਖਣ ਵਾਸਤੇ ਅਸੀਂ ਪਿੰਡ ਦੇ ਹੋਰ ਲੋਕਾਂ ਦੇ ਨਾਲ ਸੰਪਰਕ ਕੀਤਾ। ਬਾਬਾ ਜੀ ਫਿਰ ਜਿੱਥੇ ਇਸ ਪਿੰਡ ਦੇ ਵਿੱਚ ਰਹਿੰਦੇ ਸੀ, ਉਹ ਗੁਰਦੁਆਰਾ ਦੇ ਨਾਲ ਉੱਥੇ ਕੀ ਇਸ ਵੇਲੇ ਦਾ ਕਿ
ਤੇ ਰਸਪਟੀ ਬੇ ਤੇ ਨਾ ਪਰ ਜੇ ਪਹਿਲਾਂ ਕੱਚਾ ਪਤਾ ਸੀਗਾ, ਤੇ ਤੋਂ ਬਾਅਦ ਕੋਈ ਕਾਫੀ ਸਾਲ ਹੋ ਗਿਆ ਵੀ ਉਹ ਇਹਦੇ ਸ਼ਿਫਟ ਹੋ ਗਿਆ, ਉਹ ਉਸ ਅਸੀਂ ਸਾਡਾ ਖਾਣਾ ਮਿਲ ਸੀ।
ਪਹਿਲਾਂ ਉੱਥੇ ਗੁਰਦੁਆਰਾ ਅੱਛਾ ਅੱਛਾ, ਇਹ ਕੀ ਕੀ ਰਿਪੋਰਟ ਵਾ ਚੱਲਦਾ ਹੁੰਦਾ ਸੀ ਉਸ ਨੂੰ ਕਿਸ ਤਰ੍ਹਾਂ?
ਉਸ ਵੇਲੇ ਕੱਚਾ ਪੁੱਤਰਾ ਹੀ ਤੇ ਉਹੀ ਸੀਗੀ ਸਾਡੇ ਪੱਤੀ ਸਾਰੀ ਸੀ ਨਾਕੇ ਦਾ ਪਤਾ ਨਹੀਂ ਸੋਹਣੀ ਸਾਰੀ ਸਾਡੇ ਆਗੂ ਸੀ ਉਹ। ਉੱਥੇ ਅਸੀਂ ਬਾਬਾ ਦੀਨ ਦਾ ਸੁਭਾਅ ਅਸੀਂ ਹਰ ਸਾਲ ਦੇ ਸਾਲ ਦਾ ਦਿਹਾੜਾ ਉੱਥੇ ਮਨਾਉਂਦੇ ਰਹੇ ਨੇ।
ਅੱਛਾ,
ਨਾਲ ਸੁਵੰਤਰ ਸੀਗਾ, ਉਹਦੇ ਵਿੱਚ ਫਿਕਾ ਲਾ ਗਿਆ ਸੀ, ਉਹ ਦੇਗਾ ਸਾਰੇ ਤੇ ਸੰਗਤ ਨੂੰ ਵਰਤਾ ਦਿੰਦੇ ਤੇ ਬਾਬਾ ਜੀ ਦਾ ਸੰਵਿਧਾਨ ਰਹੇ ਤੇ ਇਸ ਟਾਈਮ ਨਾਲ ਹੀ ਉੱਥੇ ਘੰਟਾ ਵਾਸਤੇ ਆ ਕੇ ਉੱਥੇ ਹੀ ਜਾਂਦੇ ਨੇ।
ਪਿੰਡ ਦੇ ਵਿੱਚ ਤਿੰਨ ਗੁਰਦੁਆਰੇ ਹਨ। ਇੱਕ ਗੁਰਦੁਆਰਾ ਜਿੱਥੇ ਅੱਗੇ ਸਮਾਧ ਵੀ ਬਣੀ ਹੋਈ ਹੈ ਤੇ ਉਹਦੇ ਵਿੱਚ ਪਹਿਲਾਂ ਜੋਤ ਵੀ ਜਗਦੀ ਹੁੰਦੀ ਸੀ। ਅਸੀਂ ਪੁੱਛਿਆ, ਇਹ ਕਹਿੰਦੇ ਜੀ ਇਹ ਦੇਸੂ ਦਾ ਗੁਰਦੁਆਰਾ। ਔਰ ਇਹ ਨਹੀਂ ਸਮਝ ਲੱਗੀ ਕਿ ਦੇਸੂ ਕਿਹਦਾ ਨਾਂ ਸੀ, ਦੀਪ ਸਿੰਘ ਦਾ ਨਾਂ ਸੀ ਤੇ ਜਾਂ ਦੇਸੂ ਕੋਈ ਹੋਰ ਸੀ, ਲੇਕਿਨ ਕਿਸੇ ਨੇ ਜ਼ਿਆਦਾ ਇਤਿਹਾਸ ਬਾਰੇ ਦੱਸਿਆ ਨਹੀਂ। ਫਿਰ ਅਸੀਂ ਇੱਕ ਹੋਰ ਗੁਰਦੁਆਰੇ ਗਏ ਜਿੱਥੇ ਬੱਬੜਾ ਦਾ ਗੁਰਦੁਆਰਾ ਕਿਹਾ ਜਾਂਦਾ, ਉੱਥੋਂ ਦੀ ਪੱਤੀ ਦੇ ਲੋਕ ਰਹੇ, ਉਹ ਸਾਡੇ ਗਰੀਬ ਲੋਕ ਹਨ, ਮਜ਼ਹਬੀ ਸਿੱਖ ਜਾਤੀ ਨਾਲ ਸੰਬੰਧ ਰੱਖਦੇ ਆ। ਇਹ ਗੁਰਦੁਆਰਾ ਦੱਸਿਆ ਗਿਆ ਕਿ ਸਭ ਤੋਂ ਪੁਰਾਣਾ, ਔਰ ਇਸ ਗੁਰਦੁਆਰੇ ਜਿਹੜੇ ਦੀ ਸੰਭਾਲ ਕਿਸੇ ਨੇ ਨਹੀਂ ਕੀਤੀ। ਫਲਸਰੂਪ ਇਹ ਗੁਰਦੁਆਰਾ ਖੰਡਰ ਬਣ ਗਿਆ ਤੇ ਇਹਨੂੰ ਢਾਹ ਕੇ ਲੋਕਲ ਲੋਕਾਂ ਨੇ ਜਿਹੜਾ ਇਹ ਨਵਾਂ ਜਿਹੜਾ ਗੁਰਦੁਆਰਾ ਬਣਾਇਆ। ਇਹ ਇਸ ਤੋਂ ਇਲਾਵਾ ਇੱਕ ਹੋਰ ਗੁਰਦੁਆਰਾ ਜਿਹੜਾ ਬਣਿਆ ਪੰਦਰਾਂ ਵੀਹਾਂ ਸਾਲਾਂ ਤੋਂ, ਇਹ ਗੁਰਦੁਆਰਾ ਪਿੰਡ ਤੋਂ ਬਾਹਰ ਹੈ। ਇਹ ਸਵਾਲ ਪੁੱਛਣਾ ਵਾਜਬ ਸੀ ਕਿ ਇਹ ਗੁਰਦੁਆਰਾ ਜਿਹਦੇ ਨਾਲ ਇੰਨੀ ਵੱਡੀ ਜ਼ਮੀਨ ਹੈ, ਮਾਤ ਇਤਿਹਾਸ ਗੁਰਦੁਆਰਾ, ਤੇ ਉਹ ਬਾਅਦ ਜਿਹੜਾ ਇੱਡਾ ਵੱਡਾ ਗੁਰਦੁਆਰਾ ਹੋਰ ਬਣਾਉਣ ਦਾ ਕੀ ਕਾਰਨ? ਤਾਂ ਕਾਰਨ ਲੋਕਾਂ ਨੇ ਦੱਸਿਆ ਕਿ ਜਿਹੜੇ ਬਾਬਾ ਦੀਪ ਸਿੰਘ ਹੈ, ਇਹਨਾਂ ਨੂੰ ਜਿਹੜੇ ਹੁਣ ਦੇ ਵਾਰਸ ਦੱਸੇ ਜਾਂਦੇ ਹਨ, ਇਹਨਾਂ ਨੇ ਸਿਰਫ ਪੰਦਰਾਂ ਵੀਹ ਸਾਲ ਤੋਂ ਹੀ ਅਪਣਾਇਆ। ਇਹਦੇ ਤੋਂ ਪਹਿਲਾਂ ਨਾ ਉਹਨਾਂ ਦੇ ਗੁਰਦੁਆਰੇ ਦੀ ਤੇ ਨਾ ਕੋਈ ਉਹਨਾਂ ਨੇ ਗੱਲ ਕੀਤੀ ਸੀ।
ਮੈਂ ਪਲੋ ਕੋਟਨੇ ਫਦੋ ਕੋ ਤੋਂ ਕੋ ਪਛੇ ਕਰੀ ਆਟਾ ਸਾ ਬਸ ਤੋਂ ਪਵ ਚੁੰਕੀ ਪਹਿਲਾਂ ਦਾ ਰਿੰਗ ਤੇ ਸਾਡੇ ਤਾਂ
ਆ ਜੀ ਇਹਨਾਂ ਦੇ ਸਿਸਟਰ ਸੀਗੀ, ਉਹਨਾਂ ਉੱਤੇ ਕੰਮ ਸਾਰਾ ਸਟਾਰਟ ਕੀਤਾ ਨਾ ਲੈ ਰਹੇ ਨਾ ਸਾਰੇ ਫੁੱਲ ਸਟਾਪ ਕਿਹਾ ਸੀ ਉਹਨਾਂ ਦਾ ਸਭ ਦਾ ਪਿਆ ਇੱਥੇ ਖਾਈ ਆਂ ਆ ਫੈਸਿਲਿਟੀ ਤੇ ਇੱਥੇ ਲਾਈਕ ਆਨ ਇੱਥੇ ਲਾਈਕ ਕੱਚਾ ਹੁੰਦਾ ਤੇ ਬਣਾ ਲਿਆ ਬਾਈ ਦੀ ਜਗ੍ਹਾ ਈਜ਼ੀ ਇੱਥੇ ਬਣਾ ਆਈ ਕਹਿੰਦੇ ਅੱਜ ਇੱਥੇ ਬਣਾ ਰਹੀ ਅੱਜ ਸਪੈਸੀ ਉਹ ਤਾਂ ਕਰ ਗਿਆ ਦੀ ਬਾਬਾ ਅਭੀ ਬਾਈ ਕੋਇਆ ਦਾ ਪੈਸਾ ਨਹੀਂ ਐ ਵਿੱਚ ਵਾਸ ਸਾਰੇ।
And I was walking, yeah, they said, yeah. ਇਹ ਸੋ ਮੇਰੇ ਵਿੱਚ ਪੱਕਾ ਪੱਕਾ ਹੈ ਸਮਾਰਟ ਪੈਦਾ ਨਹੀਂ ਤੇ ਸਰਦਾਰ ਦਾ ਚੱਕੋ ਤੁਰਾਨੇ
ਇਹ ਥੋੜੀ ਥੋੜੀ ਸੋਚ ਕੱਢੀ ਆ ਕਾਰਡ ਕੱਢੀ ਜਾਂਦਾ ਭਾਈ ਸਾਹਿਬ ਨੇ ਗੱਲ ਕੀਤੀ ਵੀ ਕਿਉਂ ਇਹ ਕਿਉਂ
ਉਹ
ਇਸ ਕਰਕੇ ਕਿਉਂਕਿ ਇਹ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਨਾਂ ਤੇ ਮਸ਼ਹੂਰ ਸੀ, ਉਹਨਾਂ ਨੇ ਇੱਕ ਨਵਾਂ ਰੰਗ ਦੇਣ ਵਾਸਤੇ, ਇੱਕ ਨਵਾਂ ਨਾਮ ਦੇਣ ਵਾਸਤੇ, ਇੱਕ ਨਵਾਂ ਕਲੇਮ ਦੇਣ ਵਾਸਤੇ ਇੱਕ ਵਾਰ ਗੁਰਦੁਆਰਾ ਹੋਰ ਬਣਾ ਕੇ ਉਹਨੂੰ ਪ੍ਰਚਲਿਤ ਕਰ ਦਿੱਤਾ। ਔਰ ਸਾਰੀ ਦੁਨੀਆ ਜਿਹੜੀ ਆ ਉੱਥੇ ਹੀ ਗੁਰਦੁਆਰੇ ਮੱਥਾ ਆ ਕੇ ਟੇਕਦੀ ਹੈ, ਬੜੇ ਲੋਕ ਉੱਥੇ ਆਉਂਦੇ ਹਨ ਵੱਡੀ ਤਾਦਾਦ ਦੇ ਵਿੱਚ। ਤੇ ਇਸ ਗੁਰਦੁਆਰੇ ਇਹਦੇ ਵਿੱਚ ਬਹੁਤ ਘੱਟ ਆਉਂਦਾ ਹੀ ਕੋਈ ਨਹੀਂ। ਇਸ ਦੇ ਬਾਰੇ ਅਸੀਂ ਜਿਹੜੇ ਜੱਟ ਕਮਿਊਨਿਟੀ ਦੇ ਲੋਕ ਸੀ ਉਹਨਾਂ ਕੋਲੋਂ ਵੀ ਪੁੱਛਿਆ, ਉਹਨਾਂ ਨੇ ਵੀ ਕੋਈ ਉਹਨਾਂ ਕੋਲ ਸਬੂਤ ਨਹੀਂ ਸੀ, ਪ੍ਰਮਾਣ ਨਹੀਂ ਸੀ। ਪਰ ਜਦੋਂ ਮੈਂ ਇਹ ਗੱਲ ਪੁੱਛੀ ਕਿ ਇਹ ਦੱਸੋ ਜੀ ਕਿ ਜੇ ਕਹਿੰਦੇ ਕਿ ਬਾਬਾ ਦੀਪ ਸਿੰਘ ਜੱਟ ਸੀ ਤੇ ਫਿਰ ਉਹਦੇ ਉੱਤੇ ਪੂਰੇ ਗੁਰਸਿੱਖ ਹੋਏ ਹਨ, ਤੇ ਇਹ ਇਸ ਹਿੰਦੂ ਧਰਮ ਦੇ ਵਿਸ਼ਵਾਸ ਕਰਨ ਵਾਲੇ ਸਮਾਧਾਂ ਦੇ ਬਾਰੇ ਉਹਨਾਂ ਦੇ ਵਾਰਸ ਸਨ, ਇਹਨਾਂ ਦਾ ਆਪਸ ਵਿੱਚ ਤਾਲਮੇਲ ਕਿਵੇਂ ਹੋਇਆ? ਉਹ ਕਹਿੰਦੇ ਜੀ ਅਸੀਂ ਤੇ ਆਪ ਹਣਾ ਨਾ ਸਾਨੂੰ ਆਪ ਹੀ ਸਮਝ ਆਉਂਦੀ ਤੇ ਇਹ ਕੀ ਚੱਕਰ ਹੈ। ਪਰ ਇਹ ਪੰਦਰਾਂ ਵੀਹ ਸਾਲ ਤੋਂ ਹੀ ਇਹਨਾਂ ਨੇ ਜਿਹੜਾ ਅਪਣਾਇਆ। ਸੋ ਇਹ ਇੱਕ ਬੜੀ ਵੱਡੀ ਸਾਜ਼ਿਸ਼ ਚੱਲੀ ਆ ਰਹੀ ਹੈ ਕਿ ਮਜ਼ਹਬੀ ਸਿੰਘਾਂ ਦੇ ਜਿਹੜਾ ਇਤਿਹਾਸ ਹੈ ਇਹਨੂੰ ਤਰੋੜ ਮਰੋੜ ਕੇ ਇਹਨਾਂ ਦੇ ਨਾਇਕ ਹੈ, ਇਹਨਾਂ ਦੇ ਯੋਧੇ ਉਹਨਾਂ ਨੂੰ ਅਪਣਾ ਕੇ ਇਹਨਾਂ ਨੂੰ ਨੀਚਾ ਵਿਖਾਇਆ ਜਾਵੇ, ਜਿਨ੍ਹਾਂ ਦੇ ਵਿੱਚੋਂ ਇਹ ਇੱਕ ਮਸਾਲਾ ਹੈ। ਬਾਬਾ ਦੀਪ ਸਿੰਘ ਸ਼ਹੀਦ ਮਜ਼ਹਬੀ ਸਿੱਖ ਸਨ। ਪੰਦਰਾਂ ਵੀਹ ਸਾਲਾਂ ਤੋਂ ਜੱਟਵਾਦ ਨੇ ਉਹਨਾਂ ਨੂੰ ਅਪਣਾ ਕੇ ਮਜ਼ਹਬੀ ਸਿੱਖ ਜਗਤ ਨੂੰ ਅਪਮਾਨਿਤ ਕੀਤਾ। ਅਸੀਂ ਇਸ ਦਾ ਦੂਸਰਾ ਪੱਖ ਸੁਣਨ ਵਾਸਤੇ ਪਿੰਡ ਦੇ ਵਿੱਚ ਗਏ, ਮਜ਼ਹਬੀ ਸਿੰਘਾਂ ਦੇ ਮੁਹੱਲੇ 'ਚ ਗਏ, ਉਹਨਾਂ ਨੂੰ ਗੁਰਦੁਆਰੇ ਤੇ ਗਏ, ਹੋਰ ਪੁੱਛਿਆ। ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਲੋਕ ਏਡੇ ਸਹਿਮੇ ਹੋਏ ਹਨ। ਉਹ ਕਹਿੰਦੇ, ਮੈਂ ਪੁੱਛਿਆ ਕਿ ਪਿੰਡ ਦੇ ਵਿੱਚ ਸਭ ਤੋਂ ਆਬਾਦੀ ਕਿਹਨਾਂ ਦੀ ਜ਼ਿਆਦਾ? ਕਹਿੰਦੇ ਕਿ ਮਜ਼ਹਬੀਆਂ ਦੀ ਜ਼ਿਆਦਾ। ਤੇ ਬਾਕੀ ਆ, ਮੈਂ ਕਿਹਾ ਜੀ ਬਾਕੀ ਹੋਰ ਕੌਮਾਂ ਕੌਣ ਹੈਗੀਆਂ? ਕਹਿੰਦੇ ਜੱਟ ਹੈ, ਨਾਈ ਹੈ, ਮਹਿਰੇ ਹੈ, ਇਹ ਵਗੈਰਾ ਵਗੈਰਾ। ਮਤਲਬ ਮੋਰ ਦੈਨ ਪੰਜਾਹ ਪਰਸੈਂਟ ਮਜ਼ਹਬੀ ਸਿੱਖ ਹੈ। ਤੇ ਬਾਬਾ ਦੀਪ ਸਿੰਘ ਇਹ ਜੱਟਾਂ ਨੇ ਵੀ ਪ੍ਰਵਾਨ ਕੀਤਾ ਕਿ ਉਹ ਗਰੀਬ ਸਨ, ਮਾੜੇ ਘਰ ਦੇ ਵਿੱਚੋਂ ਸਨ, ਮਾੜੀ ਮੋਟੀ ਤੇ ਕਹਿ ਨਹੀਂ ਸਕਦੇ ਵੀ ਉਹਨਾਂ ਕੁਝ ਨਹੀਂ ਹੋਵੇ, ਪਰ ਉਹ ਗਰੀਬ ਤਬਕੇ ਸਨ। ਇਹ ਵੀ ਦੱਸਿਆ ਕਿ ਗਰੀਬ ਸਨ, ਮਾੜੇ ਕੌਮ ਦੇ ਵਿੱਚੋਂ ਸਨ, ਤਾਂ ਹੀ ਉਹ ਐਡਾ ਵੱਡਾ ਬਹਾਦਰੀ ਦਾ ਕੰਮ ਕਰ ਸਕੇ। ਇਹ ਵੱਡੇ ਲੋਕ ਕਿੱਥੋਂ ਇਹੋ ਜਿਹੀਆਂ ਬਹਾਦਰੀਆਂ ਵਾਲੇ ਜਿਹੜੇ ਬਾਹਰ ਨਿਕਲਦੇ ਹਨ ਤੇ ਲੜਾਈਆਂ ਕਰਦੇ ਹਨ। ਅਸੀਂ ਅੱਧਾ ਘੰਟਾ ਗੁਰੂ ਇਸ ਪਿੰਡ ਤੇ
I just about so good with what I on.
ਮੇਰਾ ਨਾਮ ਬਲਜੀਤ ਸਿੰਘ ਜੀ।
Did you is kind of on?
ਹਾਂਜੀ ਹਾਂਜੀ, ਓਵਰ there.
ਅੱਛਾ, ਕਿੰਨੇ ਕੁ ਕੋਥ
ਮੈਂ ਮੈਂ ਪੈਂਤੀ ਸਾਲ ਦੀ ਉਮਰ ਆ। ਇਹਨਾਂ ਮੇਰੇ ਦਾਦਾ ਜੀ, ਮੇਰੇ ਫਾਦਰ ਸਾਹਿਬ ਇੱਥੋਂ ਦੇ ਬਿਲੋਂਗ ਕਰਦੇ, ਇੱਥੇ ਨੇ।
ਤੇ ਕਿਸੇ ਦਾ ਕਾਤੇ ਕਿ ਆਸਾਮ ਦੇ ਉਹਨਾਂ ਦੇ ਬਾਬਾ ਸੁਣੀ ਸਪੈਸ਼ਲ up here. Here in Manuel the put your spirit is here maybe sing like connect.
ਔਰ ਮਜ਼੍ਹਬੀ ਸਿੰਘਾਂ ਦੀ ਪਾਪੂਲੇਸ਼ਨ ਇੱਥੇ ਸੱਤਰ ਪਰਸੈਂਟ ਹੋਈ। ਬਾਕੀ ਹੋਰ ਜਾਤਾਂ ਨੇ, ਜ਼ਿਮੀਂਦਾਰ ਜੱਟ ਨਾਲੋਂ ਕੋਈ ਸ- ਅਹ ਨਾਈ ਸਿੰਘ, ਇੱਕ ਮਾਨਸੀ ਸਿੰਘ, ਪੈਰਿਸ। ਹਾਂਜੀ, ਠੀਕ ਪਰਸੈਂਟ ਉਹਨਾਂ ਦੀ ਹੋਏਗੀ ਮਿਕਸ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦਮਬੀਰ ਸਿੰਘ।
ਤੇ ਸਰਦਾਰ ਪਰਮੀਤ ਸਿੰਘ ਜੀ ਨੂੰ ਇਹ ਗੱਲ ਦੱਸਿਆ
ਵੀ ਅਤੇ ਅਵਸਥੇ helping in it but straight that shit is that Baba was ever. ਤੇ ਬਾਬਾ ਦੀਪ ਸਿੰਘ ਜੀ ਇਸ ਪਿੰਡ ਦੇ ਸਨ, ਉਹ ਮਜ਼ਹਬੀ ਸਿੱਖ ਸਨ, ਤੇ ਇਹ ਉਹਨਾਂ ਦਾ ਘਰ ਕਿੱਥੇ ਸੀ? ਤੇ ਤੇ ਟੈਸਟ ਨਾ ਤੇ ਅਗੀ
ਸੁਣਿਆ ਹੀ ਆ ਜੀ, ਇਹਨੇ ਹੁਣ ਲਿਖਿਆ ਹੈਗਾ ਜਦੋਂ ਉਹਦੇ ਬਾਤ ਹੀ ਆ ਵੀ ਇੱਧਰ ਮਤਲਬ ਬਾਬਾ ਦੀਪ ਸਿੰਘ ਦਾ ਮਤਲਬ ਦਾ ਘਰ ਆ, ਉਹ ਜਿੱਥੇ ਮਜ਼੍ਹਬੀਆਂ ਦਾ ਆਹ ਵਿਹੜਾ ਵਾ, ਇੱਥੇ ਕਰਕੇ ਹੁੰਦਾ ਹੈ। ਉੱਥੋਂ ਦੱਸਾਂ ਦੇ ਨਾਲ ਵਧੀਆ ਬਾਬੀ ਉਹਨਾਂ ਵੇਖਿਆ ਤਾਂ ਕੀ ਜਾਂਦੇ ਨੇ।
ਔਰ ਨਹੀਂ ਉਹ ਤਾਂ ਬੜੀ ਸਾਨੀ ਰਾਜ
ਜਿਸਕਾ ਤੇ ਉੱਥੇ ਤੁਹਾਡਾ ਕੀ ਨਾਮ ਸੀ? ਸੀ ਅੱਛਾ, ਬੋਲਦੇ ਜੀ ਇਹ ਬਾਬਾ ਕੀ ਨਾਮ ਹੈ? ਕੋਮਲ ਸਿੰਘ। ਅੱਛਾ, ਤੁਸੀਂ ਇਹਨਾਂ ਦਾ ਪ੍ਰੋ ਬਜੇ ਤੇ ਤੇ ਵਿੱਚ ਕਿੰਨੇ ਗੁਰਦੁਆਰੇ?
ਇਹ ਕਿਹਨਾਂ ਗੁਰਦੁਆਰੇ ਨਹੀਂ ਹੋਣੀ ਵੀ ਨਹੀਂ।
ਆਨਸਰ ਤੇ ਕਿਹੜਾ ਕਿਹੜਾ?
ਇੱਕ ਬਾਬਾ ਦੇਸਾ ਸਿੰਘ ਜੀ ਦਾ ਪੂਰੀ ਤੇ ਜੇ ਕੰਮ ਬਣਿਆ ਵੀ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਹੀ ਆ ਨਾ ਇਹਦਾ ਜੀ ਟੂ ਤੇ ਜਿਹੜਾ ਬਾਬਾ ਦੀਪ ਸਿੰਘ ਦਾ ਹੁਣ ਨਵਾਂ ਬਣਿਆ, ਇਹ ਵੱਖਰਾ ਹੁਣ ਬਣਿਆ
ਉੱਥੋਂ। ਤੇ ਇਹ ਸਭ ਤੋਂ ਪੁਰਾਣਾ ਗੁਰਦੁਆਰਾ ਪਿੰਡ
ਇਹ ਬਾਬਾ ਜਿਹਨਾਂ ਬਾਬਾ ਦੀਪ ਸਿੰਘ ਬਾਬਾ ਸਭ ਨਾ ਪਤਾ ਦੇਣੇ।
ਅੱਛਾ।
ਹਾਂਜੀ।
ਤੇ ਤੇ ਦੇ ਬਾਰੇ ਸੁਣਿਆ ਕਿ ਗੁਰਦੁਆਰਾ ਦਾ ਨਾਮ ਖਸਤਾਨ ਕੇ ਗਿਆ ਸੀ, ਠੰਡੇ ਪਾਣੀ ਦੇ ਸੀ, ਇਹਨੇ ਕਾਫੀ ਕਹਿੰਦੇ ਸੀ।
ਹਾਂਜੀ।
ਤੇ ਪਤਾ ਨਹੀਂ ਇਹਦਾ ਠੀਕ ਹੈ।
ਹਾਂਜੀ, ਠੀਕ ਹੈ। ਪਹਿਲਾਂ ਬ- ਛੋਟਾ ਹੁੰਦਾ ਸੀ, ਕੋਈ ਇੱਕ ਦੋ ਕਮਰੇ ਹੁੰਦੇ ਸੀ, ਉਹ ਹੀ ਬਹੁਤ ਖਸਤਾ ਹਾਲਤ ਸੀ, ਉਹ ਢਾਹ ਕੇ ਫਿਰ ਨਵਾਂ ਗੁਰਦੁਆਰਾ ਸਾਹਿਬ ਬਣਿਆ।
ਇਹ ਮੈਨੂੰ ਦੱਸੋ ਵੀ ਨਵਾਂ ਬਣਾਉਣ ਦੀ ਕੀ ਜ਼ਰੂਰਤ ਹੈ?
ਇਹਦਾ ਕੋਈ ਦਾਰ ਤੋਂ ਦਸ ਪੰਦਰਾਂ ਸਾਲ ਤੋਂ ਹੀ ਇੱਥੇ ਆ ਕੇ ਮਤਲਬ ਉਹਨਾਂ ਨੇ ਫੇਰ ਹੀ ਵੇਖਿਆ ਵੀ ਇੱਥੋਂ ਬਾਬਾ ਜੀ ਦੀ ਮਹੱਤਤਾ ਬੜੀ ਹੈ ਜੀ, ਫੇਰ ਹੀ ਆ ਕੇ ਮਤਲਬ ਉਹਨਾਂ ਨੇ ਆ ਕੇ ਸਾਫ਼ ਸਫਾਈ ਕੀਤੀ।
ਵਾਂਗਾ ਤੋਂ ਬੜਾ ਤੋਂ ਕਹਿੰਦੇ ਇਹ ਬਾਤ ਵਾਲੇ ਪਾਸੇ ਬਾਹਰ ਉਹ ਰਹੇ ਅਸਲੀ ਗੁਰਦੁਆਰਾ Baba Deep Singh ji ਦਾ ਅਸਲੀ ਗੁਰਦੁਆਰਾ ਹੈ। ਵੀ ਨਾ ਤਾਂ ਆਰਾਮ ਦੇ ਆਉ ਤੇ ਤੇ ਰਾਤ ਦੇ ਬੜਾ ਮੇਰੇ ਕੋ
ਇਹ ਕੋਈ ਕੋਈ ਉਹਨਾਂ ਇੱਥੇ ਜਗ੍ਹਾ ਜਾਂਦੀ ਇਹਨਾਂ ਪਹਿਲਾਂ ਸਾਡਾ ਉਹ ਘਰ ਵੀ ਹੁੰਦਾ ਸੀ ਬਹੁਤ ਉਹਨਾਂ ਨੇ।
ਆਪਣੀ ਮਰਜ਼ੀ ਨਾਲ ਬਣਾਇਆ ਜੀ ਉਹਨਾਂ ਨੇ। ਚੜਾਵਾ ਬਹੁਤ ਚੜ੍ਹਦਾ ਹੀ ਹੈ, ਤੁਹਾਨੂੰ ਪਤਾ ਹੀ ਹੈ। ਫਿਰ ਉਹ ਜਦੋਂ ਵੱਡੇ ਧਨਾਢਾਂ ਨੇ ਪਾਇਆ ਗਿਆ ਤੇ ਫਿਰ ਉਹਨਾਂ ਨੇ ਆਪਣੇ ਅੰਦਰ ਤਾਂ ਨਹੀਂ, ਉਹ ਕਹਿੰਦੇ ਸਾਡੀ ਮਤਲਬ ਸਾਡੇ ਅੱਠ ਵਜੇ ਹੋਣੀ ਆਹ ਜਿੱਥੋਂ ਤੱਕ ਸੁਣਿਆ ਸੀ ਕਿ Baba Deep Singh Mazhabi sikh। ਹਾਂਜੀ।
ਕੋਤੇ ਇਹ ਸਮਝ ਅੱਛਾ, ਤੇ ਸਾਡੀ ਇੱਕ ਨੇ ਫਾਰਮ ਦੇ ਬੱਤੇ ਹੋ ਗਿਆ ਤੇ ਸਾਡੇ ਕਿ ਪਤਾ ਵੀ ਮੋਲ ਦਾ ਕਹਿਣਾ ਮੈਂ ਪੀਸ ਵੀ ਤੇ ਜ਼ਿਆਦਾ ਸਤਨ ਪਰਸੈਂਟ ਤੋਂ ਪਾਸ਼ੇ ਫਰੀ ਉਹਨਾਂ ਦਾ ਕੀ ਜਾਓ ਉਹ ਕੀਤੀ ਉਹਦੀ
ਹਾਂਜੀ ਹਾਂਜੀ। ਅਲੀ ਡਾਕਟਰ ਨਾ ਹੈ ਮਾਰਦੇ ਰਹੇ ਬਾਬਾ ਦੀਪ ਸਿੰਘ ਵਿੱਚ ਸੀ ਕੁਛ ਪਤ ਤਬਾਹ ਵਿੱਚ ਆ ਲਈ ਇਸ ਸੇਵਾ ਦਾ ਬੇਸ ਫੰਡ
That one at the
ਇਹਨਾਂ ਨੇ ਚਾਹੁੰਦੇ ਵੀ ਸਪੋਜ਼ ਪੱਚੀ ਤੀਹ ਪਰਸੈਂਟ ਚਾਲੀ ਪਰਸੈਂਟ ਕਹਿੰਦੇ ਆ, ਬਾਕੀ ਕੋਈ ਨਹੀਂ ਇਹ ਆਵਾਜ਼ ਆਉਂਦਾ ਵੀ ਬਾਬਾ ਦੀਪ ਸਿੰਘ। ਉਹ ਤੋਂ ਬਾਅਦ ਉਹ ਡਰਦੇ ਆ ਵੀ ਨਹੀਂ।
ਕਿਸ ਤਰ੍ਹਾਂ ਤੇ ਤੇ ਬਾਬ ਮੈਂ ਦੂਸਰੀ what is the source
ਸਾਡੀ ਤੇ ਆਪਣੀ ਰਾਏ ਆ ਜੀ ਵੀ ਇਹ ਜ਼ਿਮੀਂਦਾਰ ਹੋਣਗੇ ਤੋਂ ਵੀ ਪੀੜ੍ਹੀ ਦਰ ਪੀੜ੍ਹੀ ਕੋਈ ਨਾ ਕੋਈ ਇਹਨਾਂ ਦੀ ਜਾਇਦਾਦ ਹੁੰਦੀ ਆ, ਕੋਈ ਜ਼ਮੀਨ ਹੁੰਦੀ ਆ। ਤੇ ਬਾਬਾ ਦੀਪ ਸਿੰਘ ਦਾ ਤੇ ਕੋਈ ਦੱਸੇ ਵੀ ਸਾਰੀ ਗੱਲ ਵੀ ਕਿਹੜੇ ਉਹਨਾਂ ਦੇ ਕਿਹੜੀ ਅਫਸਰ ਸੀ, ਕਿਹੜੇ ਆਬਾਦ ਸੀ, ਉਹਨਾਂ ਦੇ ਨਾਂ ਤੇ ਕਿਹੜੀ ਜਾਇਦਾਦ ਜ਼ਮੀਨ ਆ। ਸਾਨੂੰ ਤਾਂ ਅਜੇ ਤੱਕ ਕੋਈ ਮਿਲੀ ਨਹੀਂ ਆ ਵੀ ਕੋਈ ਬਾਬਾ ਦੀਪ ਸਿੰਘ ਦੀ ਕੋਈ Pahuwind ਦੇ ਵਿੱਚ ਕੋਈ ਜ਼ਮੀਨ ਜਾਇਦਾਦ ਹੋਵੇ।
ਸਾਰੇ ਗੁਰਦੁਆਰਿਆਂ ਦੀ ਜ਼ਮੀਨਾਂ ਨੇ ਪਿਆ।
ਕੋਈ ਰਿਕਾਰਡ ਦੇ ਵਿੱਚ ਬਹੁਤ ਨੋ ਆਈਡੀਆ।
Baba Deep Singh ji ਮਹਾਰਾਜ, ਜਿਨ੍ਹਾਂ ਦਾ ਬਚਪਨ ਦਾ ਨਾਮ ਦੀਪਾ ਸੀ, ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਉਹਨਾਂ ਦੀ ਸੇਵਾ ਭਾਵਨਾ ਵਾਲੀ ਵੇਖੀ ਦ੍ਰਿਸ਼ਟੀ ਤੇ ਮਾਤਾ ਪਿਤਾ ਨੂੰ ਕਹਿ ਕੇ ਆਪਣੇ ਪਾਸ ਰੱਖ ਲਿਆ। ਉੱਥੇ ਹੀ ਖੰਡੇ ਬਾਟੇ ਦੀ ਦਾਤ ਅੰਮ੍ਰਿਤ ਛਕਾ ਕੇ ਭਾਈ ਦੀਪਾ ਜੀ ਦਾ ਨਾਮ ਬਾਬਾ ਦੀਪ ਸਿੰਘ ਜੀ ਰੱਖਿਆ ਗਿਆ। ਮੈਂ ਅੱਜ ਬੜੇ ਮਾਣ ਦੇ ਨਾਲ ਇਸ ਸਟੇਜ ਤੋਂ ਫੋਰਸ ਵਨ ਦੇ ਮਾਧਿਅਮ ਤੋਂ ਕਹਿ ਰਿਹਾ ਕਿ ਉਹ ਅਣਖੀਲਾ ਮਜ਼੍ਹਬੀ ਸਿੰਘ ਸੂਰਮਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਲਾਸਾਨੀ ਸ਼ਹਾਦਤ ਨੂੰ ਇਕੱਲੀ ਸਿੱਖ ਕੌਮ ਹੀ ਨਹੀਂ, ਵਰਲਡ ਦੇ ਵਿੱਚ ਜਿੰਨੇ ਵੀ ਯੋਧੇ ਜਰਨੈਲ ਜਾਂ ਕੋਈ ਇਤਿਹਾਸਕਾਰ ਹੋਏ ਹਨ, ਉਹਨਾਂ ਨੇ ਉਹਨੂੰ ਸੀਸ ਝੁਕਾਇਆ। ਤੇ ਸਮੁੱਚੀਆਂ ਹੀ ਰੰਗਰੇਟਾ ਜਥੇਬੰਦੀਆਂ ਵੱਲੋਂ ਦਾਸ ਉਸ ਮਹਾਨ ਅਣਖੀਲੇ ਸੂਰਮੇ ਜਰਨੈਲ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਰੰਗਰੇਟਾ ਨੂੰ ਸੀਸ ਝੁਕਾਉਂਦਾ ਆਇਆ। ਸਮੁੱਚੀ ਕੌਮ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹੈ ਕਿ ਜਿਸ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੇ ਸਿੱਖ ਧਰਮ ਦੇ ਵਿੱਚ ਸੇਵਾ ਭਾਵਨਾ ਦੇ ਨਾਲ ਸੇਵਾ ਕਰਕੇ ਨਾਂ ਕਮਾਇਆ, ਅੱਜ ਅਸੀਂ ਆਪਣੇ ਘਰ, ਆਪਣੀ ਵਿਰਾਸਤ ਉਹ ਸਿੱਖ ਕੌਮ ਨੂੰ ਛੱਡਦੇ ਜਾ ਰਹੇ ਹਾਂ। ਆਪਾਂ ਇਹਨਾਂ ਨੂੰ ਸੰਭਾਲੀਏ, ਕਿਉਂਕਿ ਸਾਡਾ ਆਪਣਾ ਘਰ ਆ, ਆਪਣੀਆਂ ਕੁਰਬਾਨੀਆਂ ਦਾ ਸਿੰਜਿਆ ਹੋਇਆ ਬੂਟਾ ਹੈ। ਇਸ ਬੂਟੇ ਦੀ ਛਾਂ 'ਚ ਕੋਈ ਹੋਰ ਲੈ ਰਹੇ ਹਨ, ਕਿਉਂਕਿ ਜਿਨ੍ਹਾਂ ਨੇ ਬੂਟਾ ਲਾਇਆ ਹੋਵੇ, ਪਾਲਿਆ ਹੋਵੇ, ਛਾਂ ਲੈਣ ਦਾ ਅਧਿਕਾਰ ਵੀ ਉਹਦਾ ਹੁੰਦਾ। ਤੇ ਅੱਜ ਜੇ ਛਾਂ ਵਾਲਾ ਬੂਟਾ ਬਣਿਆ ਤੇ ਹੋਰ ਲੋਕ ਆ ਕੇ ਇਹਦੀ ਛਾਂ ਲੈ ਰਹੇ ਹਨ। ਅੱਜ ਕਈ ਲੋਕ ਕਹਿ ਰਹੇ ਨੇ ਬਾਬਾ ਦੀਪ ਸਿੰਘ ਜੀ ਸੰਧੂ ਜੱਟ ਸੀ, ਕੋਈ ਕਹਿ ਰਿਹਾ ਖਹਿਰੇ ਸਨ, ਪਰ ਸਰਦਾਰ doctor Swaran Singh ji retired I A S ਅਫਸਰ, ਸਰਦਾਰ ਨਿਰੰਜਨ ਸਿੰਘ ਜੀ ਆਰ ਪੀ ਜਿਹੜੇ ਇਤਿਹਾਸਕਾਰ, ਜਿਨ੍ਹਾਂ ਨੇ ਰੰਗਰੇਟਿਆਂ ਦਾ ਇਤਿਹਾਸ ਅਤੇ ਹੋਰ ਵੀ ਅਨੇਕਾਂ ਕਿਤਾਬਾਂ ਪੰਥ ਦੀ ਝੋਲੀ ਪਾਈਆਂ ਹਨ, ਉਹਨਾਂ ਦਾ ਦਾਸ ਤਹਿ ਦਿਲੋਂ ਧੰਨਵਾਦੀ ਹੈ ਕਿ ਉਹਨਾਂ ਨੇ ਅੱਜ ਕੌਮ ਨੂੰ ਇਸ ਸਟੇਜ 'ਤੇ ਲਿਆ ਕੇ ਖੜ੍ਹਾ ਕਰ ਦਿੱਤਾ ਹੈ ਕਿ ਕੋਈ ਵੀ ਆਵੇ ਇਸੇ ਨਾਲ ਬਹਿਸ ਕਰਕੇ ਸਾਬਤ ਕਰ ਸਕਦੇ ਹਨ ਵੀ ਕਿਹੜੇ ਕਿਹੜੇ ਮਜ਼੍ਹਬੀ ਸਿੰਘ ਰੰਗਰੇਟੇ ਸੂਰਮਿਆਂ ਨੇ ਸਿੱਖ ਪੰਥ ਦੇ ਵਿੱਚ ਕੁਰਬਾਨੀਆਂ ਕੀਤੀਆਂ ਤੇ ਕਿੰਨਾ ਕਿੰਨਾਂ ਨੂੰ ਅੱਜ ਦੂਜੀਆਂ ਕੌਮਾਂ ਦੇ ਲੋਕ ਆਪਣੇ ਬਣਾ ਕੇ ਬੈਠੇ ਹਨ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਦਾ ਫਤਿਹ ਬੁਲਾਉਂਦਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਖਾਸ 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 ਤੌਰ ਤੇ ਸਿੱਖਾਂ ਦੇ ਇਤਿਹਾਸ ਕਿਹਾ ਜਾਣ ਵਾਲੇ ਪੋਰਸ਼ਨ ਦੀ ਗੱਲ ਕਰਨ ਲੱਗਾ। ਸਿੱਖ ਇਤਿਹਾਸ ਨੂੰ ਅੱਜ ਸਾਡੇ ਇਤਿਹਾਸਕਾਰਾਂ ਨੇ ਔਰ ਕੁਝ ਦੂਜੇ ਇਤਿਹਾਸਕਾਰਾਂ ਨੇ ਵੀ ਇਹਨਾਂ ਦੇ ਪ੍ਰਭਾਵ ਦੇ ਥੱਲੇ ਸਿੱਖ ਇਤਿਹਾਸ ਨੂੰ ਬਿਲਕੁਲ ਵਿਗਾੜਿਆ ਹੋਇਆ ਔਰ ਬੜਾ ਰਲਗੱਡ ਕੀਤਾ ਹੋਇਆ, ਔਰ ਜਿੱਥੋਂ ਤੱਕ ਜਿੱਥੇ ਸਾਡਾ ਰੰਗਰੇਟਾ ਪਰਿਵਾਰਾਂ ਦਾ ਰੋਲ ਹੈ ਉਸ ਨੂੰ ਬਿਲਕੁਲ ਨਗੇਟ ਕੀਤਾ ਹੋਇਆ, ਉਸ ਨੂੰ ਬਿਲਕੁਲ ਕੱਢਿਆ ਹੋਇਆ। ਮਕਸਦ ਕੀ ਸੀ? ਮਕਸਦ ਇਹ ਸੀ ਕਿ ਆਮ ਤੌਰ 'ਤੇ ਕਿਹਾ ਜਾਂਦਾ ਹੈ ਕਿ ਜਿਸ ਕੌਮ ਨੂੰ ਮਿਟਾਉਣਾ ਹੋਵੇ ਉਸ ਨੂੰ ਤਲਵਾਰ ਤੋਂ ਬਿਨਾਂ ਇੱਕ ਬਹੁਤ ਤਰੀਕਾ ਵੀ ਹੈਗਾ ਮਿਟਾਉਣ ਦਾ, ਉਹ ਇਹ ਤਰੀਕਾ ਕਿ ਉਹਨੂੰ ਇਤਿਹਾਸ ਤੋਂ ਮਿਟਾ ਦਿਓ। ਸੋ ਰੰਗਰੇਟਾਂ ਨੂੰ ਇਹਨਾਂ ਨੇ ਇਤਿਹਾਸ ਦੇ ਪੰਨਿਆਂ ਤੋਂ ਮਿਟਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਮੁੱਢਲੇ ਇਤਿਹਾਸਕਾਰ ਕਿਹਾ ਜਾਣ ਵਾਲੇ ਰਤਨ ਸਿੰਘ ਭੰਗੂ ਹੈ। ਰਤਨ ਸਿੰਘ ਭੰਗੂ ਨੇ ਕਹਿੰਦੇ ਕਿ ਉਹਨਾਂ ਨੇ ਬੜਾ ਵਧੀਆ ਲਿਖਿਆ, ਸਭ ਤੋਂ ਮੁੱਢਲਾ ਇਤਿਹਾਸਕਾਰ ਸੀ। ਉਹਨੇ ਪ੍ਰਾਚੀਨ ਪੰਥ ਪ੍ਰਕਾਸ਼ ਲਿਖਿਆ ਤੇ ਪੰਥ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਦਾ ਜ਼ਿਕਰ ਹੀ ਕੋਈ ਨਹੀਂ, ਉਹਨਾਂ ਦੇ ਬੈਕਗ੍ਰਾਉਂਡ ਕੀ ਹੈ ਕੁਛ ਜ਼ਿਕਰ ਹੀ ਨਹੀਂ। ਇਸ ਤੋਂ ਇਲਾਵਾ ਉਸਨੇ ਮਿਸਲਾਂ ਵੀ ਜਿਹੜੀਆਂ ਉਹ ਦਸ ਹੀ ਦੱਸਿਆ ਕਿ ਦਸ ਮਿਸਲਾਂ ਹੋਈਆਂ, ਹਾਲਾਂਕਿ ਇਸ ਤੋਂ ਵੀ ਥੱਲੇ ਮਿਸਲਾਂ ਦੱਸਣ ਵਾਲੇ ਪ੍ਰੋਫੈਸਰ ਹਰੀਰਾਮ ਗੁਪਤਾ ਹੈ, ਉਹਨਾਂ ਕਿਹਾ ਕਿ ਮਿਸਲਾਂ ਅੱਠ ਹੀ ਹੋਈਆਂ। ਸਾਰੇ ਹੋਰ ਇਤਿਹਾਸਕਾਰਾਂ ਨੇ ਵੀ ਕਿਹਾ ਕਿ ਮਿਸਲਾਂ ਬਾਰਾਂ ਹੋਈਆਂ, ਜਿਨ੍ਹਾਂ 'ਚ ਉਹਨਾਂ ਨੇ ਬਾਬਾ ਵੀਰ ਸਿੰਘ ਬਖਸ਼ੀ ਮਿਸਲ ਨੂੰ ਸ਼ਾਮਲ ਨਹੀਂ ਕਰਦੇ। ਸਿੱਖਾਂ ਦੀਆਂ ਤੇਰਾਂ ਮਿਸਲਾਂ ਹੋਈਆਂ, ਲੇਕਿਨ ਉਹ ਬਾਬਾ ਵੀਰ ਸਿੰਘ ਬਖਸ਼ੀ ਮਿਸਲ ਨੂੰ ਸ਼ਾਮਲ ਹੀ ਨਹੀਂ ਕਰਦੇ। ਜਿਹੜੇ ਆ ਸਾਰੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਰੰਗਰੇਟੇ ਫੌਜਾਂ ਕਰਦੀਆਂ ਸੀ, ਰੰਗਰੇਟ ਪੰਥ ਦੇ ਸਿੰਘ ਕਰਦੇ ਸੀ, ਔਰ ਇਸੇ ਕਰਕੇ ਉਹਨਾਂ ਦਾ ਇਹ ਜ਼ਿੰਮੇਵਾਰੀ ਸੀ ਕਿ ਜੇ ਉਹ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰਦੇ ਆ ਤੇ ਜਦੋਂ ਭੀੜ ਪੈਂਦੀ ਆ ਫਿਰ ਵੀ ਉਹਨਾਂ ਨੂੰ ਉਹਨਾਂ ਦੀ ਸੰਭਾਲ ਕਰਨਾ, ਉਹਨਾਂ ਦੀ ਰਾਖੀ ਕਰਨਾ, ਉਹਨਾਂ ਦਾ ਰੱਖ ਰਖਾਵ ਕਰਨਾ ਉਹਨਾਂ ਦੀ ਜ਼ਿੰਮੇਵਾਰੀ ਸੀ। ਤਾਂ ਇਹ ਜਿਹੜਾ ਸ਼ਹੀਦ ਬਾਬਾ ਦੀਪ ਸਿੰਘ ਜੀ ਤਲਵੰਡੀ ਤੋਂ ਜਦੋਂ ਤੁਰੇ ਤੇ ਅੰਮ੍ਰਿਤਸਰ ਦੀ ਲੜਾਈ ਹੋਈ ਤੇ ਜਿਸ ਵਿੱਚ ਉਹ ਸ਼ਹੀਦ ਹੋ ਗਿਆ, ਤਾਂ ਉਸ ਉਸਦੇ ਆਉਣ ਦਾ ਕਾਰਨ ਵੀ ਇਹੀ ਸੀ ਕਿ ਇਹ ਜਿਹੜੀ ਜ਼ਿੰਮੇਵਾਰੀ ਆ ਰੰਗਰੇਟ ਪੰਥ ਤੇ ਰੰਗਰੇਟਾ ਸਿੰਘਾਂ ਦੀ ਸੀ।
ਅਸੀਂ ਪੂਰੇ ਪਛਾਣ ਕੀਤੀ, ਸਾਡੀਆਂ ਵੱਖ-ਵੱਖ ਟੀਮਾਂ ਵੱਖ-ਵੱਖ ਸਮੇਂ 'ਤੇ ਜਾਂਦੀਆਂ ਰਹੀਆਂ Pahuwind ਸਾਹਿਬ, ਤਾਂ ਪਿੰਡ ਵਾਲਿਆਂ ਕੋਲੋਂ ਪੁੱਛ ਪੜਤਾਲ ਕੀਤੀ, ਸਾਰੀ ਬੜੀ ਵਸੀ ਪੈਮਾਨੇ 'ਤੇ ਪੁੱਛ ਪੜਤਾਲ ਕੀਤੀ ਤੇ ਉੱਥੇ ਦੋ ਗੱਲਾਂ ਸਾਹਮਣੇ ਆਈਆਂ। ਇੱਕ ਇਹ ਕਿ ਬਹੁਤ ਹੀ ਪੁਰਾਤਨ ਸਮੇਂ ਤੋਂ ਲੈ ਕੇ ਉੱਥੇ ਇੱਕ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਬੱਗੜਪੱਤੀ। ਉਸ ਗੁਰਦੁਆਰੇ ਦੇ ਉੱਤੇ ਲਿਖਿਆ ਹੋਇਆ ਕਿ ਇਹ ਜਨਮ ਸਥਾਨ ਹੈ ਬਾਬਾ ਦੀਪ ਸਿੰਘ ਦਾ। ਉਹਦੇ ਗੁਰਦੁਆਰੇ ਦੇ ਦਰਸ਼ਨ ਕੀਤੇ, ਕਾਫੀ ਵੱਡਾ ਸਥਾਨ ਆ ਉਹ, ਤਕਰੀਬਨ ਸਾਢੇ ਤਿੰਨ, ਤਿੰਨ ਸਾਢੇ ਤਿੰਨ ਕਨਾਲ ਦੇ ਰਕਬੇ 'ਚ ਹੋਏਗਾ। ਅਸੀਂ ਇਸ ਤੋਂ ਪਹਿਲਾਂ ਚਾਰ ਪੰਜ ਦਿਨ ਪਹਿਲਾਂ ਅਸੀਂ ਇੱਕ ਬਾਬਾ ਦੇਸੂ ਵਾਲੀ ਸਮਾਧ 'ਤੇ ਵੀ ਜਾ ਕੇ ਆਏ ਸੀ ਤਾਂ ਕਿ ਦੇਖੀਏ ਅਸੀਂ ਕਿ ਹੁਣ ਉਸ 'ਚ ਕੋਈ ਤਬਦੀਲੀ ਤਾਂ ਨਾ ਹੋਈ। ਤੇ ਸਾਡੀ ਬੜੀ ਹੈਰਾਨੀ ਦੀ ਜਿਹੜੀ ਦਸ਼ਾ ਹੋ ਗਈ, ਬੜੇ ਅਸੀਂ ਹੈਰਾਨ ਹੋਏ ਕਿ ਉੱਥੇ ਜਿਹੜਾ ਥੜਾ ਸੀ ਜਿੱਥੇ ਜੋਤਾਂ ਜਗਦੀਆਂ ਹੁੰਦੀਆਂ ਸੀ, ਸ਼ਰਧਾਲੂਆਂ ਵੱਲੋਂ ਜੋਤ ਜੋਤਾਂ ਜਗਾਈਆਂ ਜਾਂਦੀਆਂ ਸੀ ਪਿੱਪਲ ਦੇ ਬੂਟੇ ਦੇ ਥੱਲੇ, ਦਰਖਤ ਦੇ ਥੱਲੇ, ਉਸ ਥੜੇ ਨੂੰ ਤੋੜ ਕੇ ਥੱਲਿਓਂ ਮਿੱਟੀ ਉਸ ਤੋਂ ਕੱਢ ਕੇ ਕੱਢ ਕੱਢ ਦਿੱਤਾ ਗਿਆ ਸੀ। ਇਸ ਤਰ੍ਹਾਂ ਫਿਰ ਉਹਦੇ ਪਿੱਛੇ ਦੇ ਬਣ ਗਏ ਕਿ ਜਿੱਥੇ ਜੋਤਾਂ ਜਗਦੀਆਂ ਸੀ ਔਰ ਉੱਥੇ ਜਲਿਆ ਹੋਏ ਦੇ ਨਿਸ਼ਾਨ ਸੀ, ਕੋਲੇ ਬਣੇ ਹੋਏ ਸੀ, ਉਹ ਉੱਚੇ ਲੱਗਣ ਲੱਗ ਪਏ ਤੇ ਵੇਖਣ ਵਾਲੇ ਨੂੰ ਆਮ ਤੌਰ 'ਤੇ ਲੱਗਿਆ ਕਿ ਜੋਤਾਂ ਥੱਲੇ ਜਗਦੀਆਂ, ਉੱਤੇ ਤਾਂ ਜੇ ਕੋਈ ਅੱਗ ਚੀਜ਼ ਹੋ ਗਈ, ਅੱਗ ਲੱਗੀ ਆ, ਉਹ ਕੁਦਰਤੀ ਹੋ ਸਕਦੀ ਹੈ। ਲੇਕਿਨ ਉੱਥੇ ਸਾਨੂੰ ਕੋਲੇ ਮਿਲੇ। ਬੜੀ ਹੈਰਾਨੀ ਵਾਲੀ ਗੱਲ ਇਹ ਕਿ ਜਿਹੜੇ ਗੁਲਾਬ ਸਿੰਘ ਔਰ ਆਨਾ ਸਿੰਘ, ਇਹ Pahuwind ਸਰਦਾਰਾਂ ਦੇ ਜਿਹੜੇ ਬਜ਼ੁਰਗ ਹੋਏ ਨੇ, ਇਹਨਾਂ ਦੀਆਂ ਸਮਾਧਾਂ ਸ਼ਿਵ ਮੰਦਿਰ ਵਿੱਚ ਬਣੀਆਂ ਹੋਈਆਂ। ਉਹ ਸ਼ਿਵਾਲਾ, ਸ਼ਿਵਾਲੇ ਦੇ ਵਿੱਚ ਬਕਾਇਦਾ ਸ਼ਿਵ ਜੀ ਦੀ ਮੂਰਤੀ ਬਣੀ ਹੋਈ ਆ, ਉੱਤੇ ਉਹ ਸੱਪ ਦੀ ਫੋਟੋ ਬਣੀ ਹੋਈ ਆ, ਉਹਦੇ ਵਿੱਚੋਂ ਉਹ ਸਮਾਧਾਂ ਬਣੀਆਂ। ਸੋ ਇਹ ਜਿਹੜੀਆਂ ਚੀਜ਼ਾਂ ਨੇ ਇਹ ਸ਼ੋਅ ਕਰਦੀਆਂ ਨੇ ਕਿ ਇਹ ਇੱਕ ਆਪਣੇ ਆਪ ਨੂੰ ਵੱਖਰਾ ਰੱਖਣਾ ਚਾਹੁੰਦੇ ਚਾਹੁਣ ਵਾਲੇ ਲੋਕ ਆ ਔਰ ਇਹਨਾਂ ਦਾ ਸਿੱਖ ਧਰਮ ਦੇ ਨਾਲ ਕੋਈ ਸਰੋਕਾਰ ਨਹੀਂ, ਕੋਈ ਵਾਸਤਾ ਨਹੀਂ। ਸਿੱਖ ਧਰਮ ਇਹ ਤਾਂ ਸਾਰੀ ਮਨੁੱਖ ਜਾਤੀ ਨੂੰ ਇੱਕ ਮੰਨਦੇ ਆ, ਲੇਕਿਨ ਇਹ ਆਪਣੇ ਆਪ ਨੂੰ ਇੱਕ ਮਾਨਸਿਕ ਬਿਮਾਰੀ ਆ, ਬ੍ਰਾਹਮਣਵਾਦ ਮਨੂਵਾਦ ਇੱਕ ਮਾਨਸਿਕ ਬਿਮਾਰੀ ਆ। ਇਸ ਬਿਮਾਰੀ ਦੇ ਲੱਛਣ ਇਹ ਹੈ ਕਿ ਉਹ ਮਰੀਜ਼ ਜਿਸ ਨੂੰ ਇਹ ਬਿਮਾਰੀ ਲੱਗ ਜਾਂਦੀ, ਉਹ ਇਹ ਸਮਝਦਾ ਕਿ ਮੈਂ ਸ਼੍ਰੇਸ਼ਠ ਹਾਂ, ਬਾਕੀ ਦੁਨੀਆ ਸਭ ਮੇਰੇ ਤੋਂ ਥੱਲੇ ਆ। ਉਹ ਇੰਡੀਆ ਸਰਦਾਰ ਸਰਦਾਰ ਗੁਲਾਬ ਸਿੰਘ ਦਾ ਪਰਿਵਾਰ ਇਹ ਕਲੇਮ ਕਰਦਾ ਹੈ, ਇਹ ਦਾਅਵਾ ਕਰਦਾ ਹੈ ਕਿ ਸ਼ਹੀਦ ਬਾਬਾ ਦੀਪ ਸਿੰਘ ਉਹਨਾਂ ਦੇ ਪਰਿਵਾਰ ਦੇ ਵਿਅਕਤੀ ਸਨ, ਉਹਨਾਂ ਦੇ ਪਰਿਵਾਰ ਦੇ ਬੰਦੇ ਸਨ। ਤੇ ਫਿਰ ਉਹਨਾਂ ਨੇ ਜਿੱਥੇ ਗੁਲਾਬ ਸਿੰਘ ਦੀ ਸਮਾਧ ਬਣਾਈ ਆ ਤੇ ਆਨਾ ਸਿੰਘ ਦੀ ਸਮਾਧ ਬਣਾਈ ਆ, ਇੱਕ ਸਰਦਾਰ ਹੀ ਸਨ, ਤੇ ਇੱਕ ਵੱਡੇ ਸ਼ਹੀਦ ਦੀ ਸਮਾਧ ਤੇ ਕਿਉਂ ਨਹੀਂ ਬਣਾਈ? ਸੋ ਇਹਦੇ 'ਚ ਪ੍ਰਤੱਖ ਹੁੰਦਾ ਹੈ ਕਿ ਉਹ ਸ਼ਹੀਦ ਬਾਬਾ ਦੀਪ ਸਿੰਘ ਇਹਨਾਂ ਦੇ ਪਰਿਵਾਰ ਦੇ ਮੈਂਬਰ ਨਹੀਂ ਸਨ। ਇਸ ਤੋਂ ਇਲਾਵਾ ਜੇ ਇਹ ਸ਼ਹੀਦ ਬਾਬਾ ਦੀਪ ਸਿੰਘ ਦੀ ਉੱਥੇ ਸਮਾਧ ਬਣਾਉਣੀ ਵੀ ਚਾਹੁੰਦੇ ਤਾਂ ਉਸ ਵੇਲੇ ਦੇ ਬ੍ਰਾਹਮਣਾਂ ਨੇ ਇਹਨਾਂ ਨੂੰ ਸ਼ਹੀਦ ਬਾਬਾ ਦੀਪ ਸਿੰਘ ਦੀ ਸਮਾਧ ਉੱਥੇ ਬਣਾਉਣ ਵਾਸਤੇ ਇਜਾਜ਼ਤ ਨਹੀਂ ਦੇਣੀ ਸੀ, ਕਿਉਂਕਿ ਬ੍ਰਾਹਮਣ ਤਾਂ ਸ਼ੂਦਰ ਨੂੰ ਔਰ ਨੀਵੀਂ ਜਾਤ ਦੇ ਬੰਦੇ ਨੂੰ ਮੰਦਿਰ ਵਿੱਚ ਵੜਨ ਨਹੀਂ ਸੀ ਦਿੰਦਾ, ਤਾਂ ਸਮਾਧ ਕਦੋਂ ਅਲਾਉ ਕਰਦਾ?
ਜੇ ਉਹ ਇਹਨਾਂ ਦਾ ਬੰਦਾ ਹੁੰਦਾ ਤੇ ਉਹ ਬ੍ਰਾਹਮਣ ਇਹਨਾਂ ਨੂੰ ਅਲਾਉ ਕਰ ਸਕਦੇ ਸੀ, ਬ੍ਰਹਮਾ ਵੱਲੋਂ ਵੀ ਕੋਈ ਮੁਸ਼ਕਲ ਨਹੀਂ ਸੀ ਹੋਣੀ, ਲੇਕਿਨ ਇਹਨਾਂ ਸੰਬੰਧ ਨਹੀਂ ਬਣਾਈ ਇਸ ਕਰਕੇ ਕਿ ਇਹਨਾਂ ਦਾ ਉਹ ਲੱਗਦਾ ਹੀ ਕੁਛ ਨਹੀਂ ਸੀ। ਇੱਕ ਤਾਂ ਗੱਲ ਪਹਿਲਾਂ ਮੈਂ ਕਰ ਚੁੱਕਿਆ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਮੇਂ ਤੋਂ ਹੀ ਰੰਗਰੇਟੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਕਰ ਰਹੇ ਸੀ। ਸਾਬਤ ਹੁੰਦਾ ਹੈ ਕਿ ਜਿਹੜੇ ਸੇਵਾ ਸੰਭਾਲ ਕਰ ਰਹੇ ਸੀ ਉਹ ਰੰਗਰੇਟੇ ਸੀ, ਔਰ ਸ਼ਹੀਦ ਬਾਬਾ ਦੀਪ ਸਿੰਘ ਉਹਨਾਂ ਰੰਗਰੇਟਿਆਂ ਦਾ ਹੀ ਇੱਕ ਹਿੱਸਾ ਸੀ, ਉਹਨਾਂ ਵਿੱਚੋਂ ਸੀ, ਨੰਬਰ ਇੱਕ। ਦੂਜੀ ਗੱਲ ਇਹ ਕਿ ਇੱਕ ਕਰਤਾਰ ਸਿੰਘ ਸਰਦਾਰ ਕਰਤਾਰ ਸਿੰਘ ਹੋਏ ਨੇ, ਜ਼ਿਲ੍ਹਾ ਸੰਗਰੂਰ, ਪਿੰਡ ਉਹਨਾਂ ਦਾ ਛੰਨਾ ਹੈ, ਉਹਨਾਂ ਨੇ ਬਸਪਾ ਕਿਵੇਂ ਹੋਂਦ ਵਿੱਚ ਆਈ ਇਹ ਕਿਤਾਬ ਲਿਖੀ ਹੈ, ਔਰ ਉਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿਤਾਬ ਵਿੱਚ ਕਿ ਸ਼ਹੀਦ ਬਾਬਾ ਦੀਪ ਸਿੰਘ ਦਲਿਤ ਵਰਗ ਨਾਲ ਸੰਬੰਧਿਤ ਸੀ। ਉਹਨਾਂ ਨੇ ਕਿਉਂਕਿ ਬਸਪਾ ਪੁਆਇੰਟ ਆਫ ਵਿਊ ਨਾਲ ਇਹ ਕਿਤਾਬ ਲਿਖੀ ਸੀ, ਇਸ ਕਰਕੇ ਉਹਨਾਂ ਨੇ ਦਲਿਤ ਲਿਖਿਆ। ਪ੍ਰਤੱਖ ਤੌਰ 'ਤੇ ਉਹਨਾਂ ਨੇ ਮਜ਼ਹਬੀ ਸਿੱਖ ਨਹੀਂ ਲਿਖਿਆ। ਲੇਕਿਨ ਸਰਦਾਰ ਪ੍ਰੀਤਮ ਸਿੰਘ ਜੀ ਡਾਇਰੈਕਟਰ ਰਿਟਾਇਰ ਹੋਏ ਨੇ ਪੰਜਾਬ ਕੌਮੀ ਸਰਵਿਸ ਤੋਂ, ਉਹਨਾਂ ਨੇ ਲਿਖਿਆ ਦਲਿਤ ਰਤਨਾਂ ਦੀ ਮਾਲਾ। ਉਹਨਾਂ ਦੇ ਪ੍ਰਤੱਖ ਤੌਰ 'ਤੇ ਸਪਸ਼ਟ ਤੌਰ 'ਤੇ ਲਿਖਿਆ ਕਿ ਇਹ ਮਜ਼ਹਬੀ ਸਿੱਖ ਪਰਿਵਾਰ ਨਾਲ ਸੰਬੰਧਿਤ ਸੀ, ਇਹ ਦਲਿਤਾਂ ਦੇ ਮਜ਼ਹਬੀ ਸਿੱਖ ਪਰਿਵਾਰ ਨਾਲ ਸੰਬੰਧਿਤ ਸੀ। ਪਿੰਡ ਦੀ ਪੁੱਛ ਪੜਤਾਲ ਤੋਂ ਵੀ ਜੋ ਸਾਨੂੰ ਪਤਾ ਲੱਗਾ, ਉਹ ਦੱਬੀ ਜ਼ਬਾਨ 'ਚ ਲੋਕ ਇਹੀ ਕਹਿੰਦੇ ਕਿ ਉਹ ਸੀਗਾ ਤਾਂ ਸਾਡਾ ਹੀ, ਪਰ ਕੋਈ ਸਬੂਤ ਨਹੀਂ। ਇਸ ਕਰਕੇ ਵੀ ਇਹ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਕਿ ਨਾ ਉਹਨਾਂ ਕੋਲ ਜ਼ਮੀਨ ਸੀ, ਨਾ ਉਹਨਾਂ ਕੋਲ ਭਾਂਡਾ ਸੀ, ਨਾ ਉਹਨਾਂ ਦਾ ਮਕਾਨ ਆਪਣਾ ਸੀ, ਨਾ ਉਹਨਾਂ ਦੀ ਕੋਈ ਨਿਸ਼ਾਨੀ ਆਪਣੀ ਸੀ। ਬਾਕੀ ਤੁਸੀਂ ਆਪੇ ਸਮਝ ਲਓ ਵੀ ਉਹ ਕੌਣ ਸੀ। ਸੋ ਇਹਨਾਂ ਸਾਰੀਆਂ ਹਾਲਾਤ ਤੋਂ ਪ੍ਰਤੱਖ ਹੁੰਦਾ ਹੈ, ਸਪਸ਼ਟ ਹੁੰਦਾ ਹੈ। ਇਹਦੇ ਨਾਲ ਹੀ ਜੇ ਆਪਾਂ ਇੰਟਰਨੈਟ ਦੀ ਇਨਫੋਰਮੇਸ਼ਨ ਲੈ ਲਈਏ, ਕਈ ਜਿਹੜੇ ਹੈਗੇ ਵੈਬਸਾਈਟ ਹੈ ਜਿਨ੍ਹਾਂ 'ਤੇ ਮਜ਼ਹਬੀ ਸਿੱਖ ਲਿਖਿਆ ਹੋਇਆ ਕਿ ਬਾਬਾ ਦੀਪ ਸਿੰਘ ਮਜ਼ਹਬੀ ਸਿੱਖ ਘਰਾਣੇ ਨਾਲ ਸੰਬੰਧ ਰੱਖਦੇ ਸੰਬੰਧ ਰੱਖਦੇ ਸੀ। ਸੋ ਇਹ ਸਾਰੀਆਂ ਗੱਲਾਂ ਨੂੰ ਅਸੀਂ ਧਿਆਨ ਵਿੱਚ ਰੱਖ ਕੇ ਹੋਏ ਅਖੀਰ ਵਿੱਚ ਇਹ ਸਿੱਟਾ ਕੱਢਦੇ ਹਾਂ ਕਿ ਸ਼ਹੀਦ ਬਾਬਾ ਦੀਪ ਸਿੰਘ ਦਾ ਪਰਿਵਾਰ, ਉਹਨਾਂ ਦਾ ਘਰਾਣਾ ਮਜ਼ਹਬੀ ਸਿੱਖ ਘਰਾਣਾ ਸੀਗਾ, ਔਰ ਸ਼ਹੀਦ ਬਾਬਾ ਦੀਪ ਸਿੰਘ ਮਜ਼ਹਬੀ ਸਿੱਖ ਸੀ। ਔਰ ਜਿਹੜੇ ਕਲੇਮ ਕਰਦੇ ਆ ਕਿ ਉਹ ਖਰਾ ਜੱਟ ਸੀ ਜਾਂ ਉਹ ਸੰਧੂ ਜੱਟ ਸੀ, ਜਾਂ ਹੁਣ ਉੱਥੇ ਪਿੰਡ ਵਾਲੇ ਨੇ ਦੱਸਿਆ ਕਿ ਪਿੰਡ ਲੁਧਿਆਣੇ ਦਾ ਪਿੰਡ ਗੁਰਮਾ, ਉਹ ਕਲੇਮ ਕਰਦੇ ਕਿ ਉਹ ਗੁਰਮਾ ਦਾ ਜਿਹੜਾ ਜੰਮਪਲ ਸੀਗਾ ਸ਼ਹੀਦ ਬਾਬਾ ਦੀਪ ਸਿੰਘ। ਇੱਕ ਹੋਰ ਗੁਰਦੁਆਰਾ ਪਹੁਵਿੰਡ ਦੇ ਨਾਲ ਹੀ ਜੀ ਟੀ ਰੋਡ ਦੇ ਉੱਤੇ ਗੁਰਦੁਆਰਾ, ਉਹਨਾਂ ਨੇ ਸ਼ਹੀਦੀ ਸਥਾਨ ਬਣਾਇਆ ਕਿ ਇਹ ਸ਼ਹੀਦੀ ਸਥਾਨ ਹੈ ਬਾਬਾ ਦੀਪ ਸਿੰਘ ਦਾ। ਹੁਣ ਬਾਬਾ ਦੀਪ ਸਿੰਘ ਸੀ ਇੱਕ ਨੇ, ਸ਼ਹੀਦੀ ਸਥਾਨ ਉਹਨਾਂ ਦੇ ਨਕਲੀ ਕਈ ਬਣਾਤੇ ਨੇ ਇਹਨਾਂ ਨੇ। ਸੋ ਅਸਲੀ ਜਿਹੜਾ ਸ਼ਹੀਦੀ ਅਸਲੀ ਜਿਹੜਾ ਜਨਮ ਸਥਾਨ ਹੈ ਉਹ ਪਹੁਵਿੰਡ ਦਾ ਉਹ ਸਥਾਨ ਹੈ ਜਿੱਥੇ ਪਿੱਪਲ ਦੀ ਪਿੱਪਲ ਦੀਆਂ ਜੋਤਾਂ ਜਗਦੀਆਂ, ਉਹ ਗੁਰਦੁਆਰਾ ਬਣਿਆ ਹੋਇਆ। ਔਰ ਉਹ ਸਥਾਨ ਜਿਸ ਨੂੰ ਬੱਗੜਪੱਤੀ ਵਾਲੇ ਕਹਿੰਦੇ ਆ ਕਿ ਜਨਮ ਸਥਾਨ ਹੈ, ਮੇਰੀ ਸੋਚ ਦੇ ਅਨੁਸਾਰ, ਮੇਰੀ ਸਮਝ ਦੇ ਅਨੁਸਾਰ ਇਹ ਉਹ ਸਥਾਨ ਹੈ ਜਿੱਥੇ ਅਨੰਦਪੁਰ ਸਾਹਿਬ ਤੋਂ ਆ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਦੀਵਾਨ ਸਜਾਇਆ ਕਰਦੇ ਸੀ ਤਾਂ ਔਰ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਦੂਰ ਦੂਰੋਂ ਦੂਰ ਨੇੜੋਂ ਆਈਆਂ ਸੰਗਤਾਂ ਨੂੰ ਧਰਮ ਉਪਦੇਸ਼ ਦਿੰਦੇ ਸੀ, ਗੁਰਬਾਣੀ ਦੇ ਨਾਲ ਜੋੜਦੇ ਸੀ, ਗੁਰਮਤਿ ਦਾ ਸੰਦੇਸ਼ ਦਿੰਦੇ ਸੀ, ਗੁਰਮਤਿ ਦੀ ਵਿੱਦਿਆ ਦਿੰਦੇ ਸੀ। ਜੋ ਕੁਛ ਸਿੱਖ ਇਤਿਹਾਸਕਾਰਾਂ ਨੇ ਲਿਖਿਆ, ਇਹ ਇਸ ਨੂੰ ਅਸੀਂ ਸਿੱਖ ਇਤਿਹਾਸ ਨਹੀਂ ਕਹਿ ਸਕਦੇ।
ਇਹਨਾਂ ਨੇ ਤਰੋੜ ਮਰੋੜ ਕੇ ਸਾਰਾ ਹੀ ਰੰਗਰੇਟਾ ਦਾ ਇਤਿਹਾਸ ਜੱਟ ਇਤਿਹਾਸ ਬਣਾਉਣ ਦੀ ਕੋਸ਼ਿਸ਼ ਕੀਤੀ ਆ ਔਰ ਨਾਮ ਉਹਨੂੰ ਸਿੱਖ ਇਤਿਹਾਸ ਦਿੱਤਾ। ਇਹ ਜਦੋਂ ਤੱਕ ਰੰਗਰੇਟੇ ਨਹੀਂ ਜਾਗੇ ਸਨ, ਜਦੋਂ ਤੱਕ ਰੰਗਰੇਟਿਆਂ ਨੇ ਆਪਣੇ ਪਿਛੋਕੜ ਦੇ ਬਾਰੇ ਜਾਣਕਾਰੀ ਹਾਸਲ ਨਹੀਂ ਕੀਤੀ ਸੀ, ਉਦੋਂ ਤੱਕ ਜੋ ਧਾਂਦਲੀਆਂ ਤੁਸੀਂ ਕਰ ਲਈਆਂ ਕਰਨੀਆਂ, ਇਸ ਤੋਂ ਬਾਅਦ ਇਹ ਧਾਂਦਲੀ।
ਗੱਲ ਕਰੀਏ ਤੇ ਤੁਸੀਂ ਸਭ ਨੇ ਸੁਣ ਲਿਆ ਕਿ ਇਤਿਹਾਸਕਾਰ ਕੀ ਕਹਿ ਰਹੇ ਹਨ। ਜਿਹੜੇ ਸਿੱਖ ਇਤਿਹਾਸਕਾਰ ਹਨ, ਵੱਡੇ ਵੱਡੇ ਸਿੱਖ ਇਤਿਹਾਸਕਾਰ, ਉਹ ਤੇ ਸ਼ਹੀਦ ਬਾਬਾ ਦੀਪ ਸਿੰਘ ਦੀ ਗੱਲ ਹੀ ਨਹੀਂ ਕਰਦੇ। ਇਹਨਾਂ ਦੀ ਜਿਹੜੀ ਮਿਸਲ ਸੀ, ਮਿਸਲ ਸ਼ਹੀਦਾਂ, ਉਹਦੀ ਗੱਲ ਨਹੀਂ ਕਰਦੇ ਤੇ ਕਈਆਂ ਨੇ ਤੇ ਜ਼ਿਕਰ ਹੀ ਨਹੀਂ ਕੀਤਾ ਬਾਬਾ ਦੀਪ ਸਿੰਘ ਦਾ। ਫਿਰ ਇਹ ਨਹੀਂ ਗੱਲ ਸਮਝ ਆਉਂਦੀ ਕਿ ਇਤਿਹਾਸਕਾਰਾਂ ਨੂੰ ਏਡੇ ਵੱਡੇ ਯੋਧੇ, ਏਡੇ ਵੱਡੇ ਜਰਨੈਲ ਸ਼ਹੀਦ ਬਾਬਾ ਦੀਪ ਸਿੰਘ, ਉਹਨਾਂ ਦਾ ਇਤਿਹਾਸ ਲੁਕਾਉਣ ਦੀ ਕੀ ਜ਼ਰੂਰਤ ਸੀ। ਫਿਰ ਇਸ ਤੋਂ ਬਾਅਦ ਅਸੀਂ ਦੇਖਿਆ ਕਿ ਆ ਥੋੜ੍ਹੇ ਚਿਰ ਹੋਇਆ, ਪੰਦਰਾਂ ਵੀਹ ਸਾਲ ਹੀ ਦੱਸਦੇ ਨੇ ਲੋਕ, ਕਿ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਅਪਣਾਉਣਾ ਸ਼ੁਰੂ ਕੀਤਾ, ਇਸ ਤੋਂ ਪਹਿਲਾਂ ਇਹ ਜੱਟਾਂ ਨੇ ਵੀ ਇਸ ਨੂੰ ਨਹੀਂ ਅਪਣਾਇਆ ਸੀ। ਤੇ ਸਾਡੇ ਲੋਕਾਂ ਦੀ, ਯਾਨੀ ਕਿ ਮਜ਼ਹਬੀ ਸਿੰਘ ਲੋਕਾਂ ਦੀ ਮਾਨਸਿਕ ਲੈਵਲ ਤੇ ਹੁਣ ਤੱਕ ਵੇਖ ਲਓ, ਕੋਈ ਬਾਹਰ ਆ ਕੇ ਇਹ ਨਹੀਂ ਦੱਸਣ ਨੂੰ ਤਿਆਰ ਕਿ ਬਾਬਾ ਦੀਪ ਸਿੰਘ ਮਜ਼ਹਬੀ ਸਿੱਖ ਸਨ। ਦੇਖੋ, ਇਹ ਹੈ ਮਾਨਸਿਕ ਗੁਲਾਮੀ, ਕਿ ਮਾਨਸਿਕ ਗੁਲਾਮੀ ਤੋਂ ਅਸੀਂ ਇੰਨਾ ਤਬਕੇ ਹੋਏ ਹਾਂ, ਇੰਨੇ ਡਰੇ ਹੋਏ ਹਾਂ ਕਿ ਅਸੀਂ ਆਪਣੇ ਯੋਧਿਆਂ ਨੂੰ, ਨਾਇਕਾਂ ਨੂੰ, ਉਹਨਾਂ ਨੂੰ ਨਹੀਂ ਕਹਿ ਸਕਦੇ ਇਹ ਆਪਣੇ ਆ। ਆਪਣਿਆਂ ਨੂੰ ਆਪਣੇ ਨਹੀਂ ਕਹਿ ਸਕਦੇ ਤੇ ਗੈਰਾਂ ਨੂੰ ਗੈਰ ਨਹੀਂ ਕਹਿ ਸਕਦੇ। ਜਿਹੜਾ ਜ਼ੁਲਮ ਕਰਨ ਵਾਲਾ, ਜਿਹੜਾ ਸਾਡੇ ਤੇ ਤਸ਼ੱਦਦ ਕਰ ਰਿਹਾ, ਉਹਦਾ ਨਾਂ ਨਹੀਂ ਲੈ ਸਕਦੇ। ਇਹ ਨਹੀਂ ਕਹਿ ਸਕਦੇ ਕਿ ਸਾਨੂੰ ਆਹ ਫਲਾਣਾ ਜਿਹੜਾ ਸਾਡੇ ਉੱਤੇ ਜ਼ੁਲਮ ਕਰ ਰਿਹਾ ਹੈ। ਸੋ ਇਹ ਮਾਨਸਿਕ ਗੁਲਾਮੀ ਦੀ ਹੱਦ ਹੈ। ਫੋਰਸ ਵਨ ਨੇ ਇਹ ਬੀੜਾ ਚੁੱਕਿਆ ਹੈ ਕਿ ਇਸ ਮਾਨਸਿਕ ਗੁਲਾਮੀ ਨੂੰ ਦੂਰ ਕਰਨਾ। ਮਾਨਸਿਕ ਗੁਲਾਮੀ ਦੂਰ ਹੋਏਗੀ। ਭੀਮ ਰਾਓ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੇ ਕਿਹਾ ਸੀ ਕਿ ਗੁਲਾਮ ਨੂੰ ਜੇ ਗੁਲਾਮੀ ਦਾ ਅਹਿਸਾਸ ਕਰਾ ਦਿਓ ਤੇ ਬਗਾਵਤ ਉਹ ਆਪਣੇ ਆਪ ਕਰ ਲਏਗਾ। ਇਹਨਾਂ ਲੋਕਾਂ ਨੂੰ ਅਹਿਸਾਸ ਕਰਵਾਉਣ ਦੀ ਜ਼ਰੂਰਤ ਹੈ। ਇਹ ਆਪੇ ਉੱਠਣਗੇ। ਸਭ ਤੋਂ ਵੱਡੀ ਗਿਣਤੀ ਦੇ ਵਿੱਚ ਹਨ। ਆਪਣੀਆਂ ਮੁਸੀਬਤਾਂ ਤੇ ਜਦੋਂ ਪੈਰਾਂ ਤੇ ਖੜੇ ਹੋ ਗਏ, ਆਪਣੀਆਂ ਮੁਸੀਬਤਾਂ ਦਾ ਹੱਲ ਆਪੇ ਲੱਭਣਗੇ, ਰਾਜ ਭਾਗ ਪ੍ਰਾਪਤ ਕਰਨਗੇ। ਜਦੋਂ ਇਹਨਾਂ ਨੇ ਪ੍ਰਾਪਤ ਕਰ ਲਿਆ ਤੇ ਇਹਨਾਂ ਦੀਆਂ ਸਮਾਜਿਕ, ਆਰਥਿਕ, ਰਾਜਨੀਤਿਕ ਸਾਰੇ ਮਸਲੇ ਹੱਲ ਹੋਣਗੇ। ਇਸ ਕਰਕੇ ਭੈਣੋ ਤੇ ਭਰਾਓ, ਮੈਂ ਇਸ ਮਾਨਸਿਕ ਗੁਲਾਮੀ ਚੋਂ ਨਿਕਲ ਆਇਆ ਤੇ ਮੈਂ ਆਪਣੇ ਸਮਾਜ ਤੇ ਆਪਣੇ ਕੌਮ ਬਾਰੇ ਕੰਮ ਕਰਨਾ ਸ਼ੁਰੂ ਕੀਤਾ, ਖੋਜ ਕਰਨੀ ਸ਼ੁਰੂ ਕੀਤੀ ਹੈ, ਇਤਿਹਾਸ ਬਾਰੇ ਜਾਣਕਾਰੀ ਲੈਣੀ ਸ਼ੁਰੂ ਕੀਤੀ ਹੈ। ਔਰ ਇਹ ਜਾਣਕਾਰੀ ਆਪਣੇ ਤੱਕ ਸੀਮਤ ਨਹੀਂ ਰੱਖਣੀ ਚਾਹੁੰਦਾ ਮੈਂ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣੀ ਚਾਹੁੰਦਾ। ਇਸ ਗੁਲਾਮੀ ਦੇ ਵਿੱਚੋਂ ਨਿਕਲਣਾ ਪਏਗਾ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਪੁਰਜ਼ੋਰ ਅਪੀਲ ਕਰਦਾ ਕਿ ਇਸ ਮਾਨਸਿਕ ਗੁਲਾਮੀ ਵਿੱਚੋਂ ਨਿਕਲੋ, ਆਪਣੀ ਤਾਕਤ ਨੂੰ ਪਛਾਣੋ, ਆਪਣੇ ਪੈਰਾਂ ਤੇ ਖੜੇ ਹੋਵੋ, ਆਪਣਾ ਘਰ ਬਣਾਓ। ਲੋਕਤੰਤਰ ਦੇ ਢਾਂਚੇ ਮੁਤਾਬਕ ਤੁਹਾਡੀ ਏਡੀ ਵੱਡੀ ਗਿਣਤੀ ਹੈ, ਏਡਾ ਵੱਡਾ ਇਤਿਹਾਸ ਹੈ, ਤੁਹਾਡਾ ਹੱਕ ਖੋਹਿਆ ਜਾ ਰਿਹਾ ਹੈ, ਤੁਹਾਡੇ ਧਰਮ ਨੂੰ ਖਤਰਾ, ਤੁਹਾਡੀ ਹੋਂਦ ਨੂੰ ਖਤਰਾ। ਜੇ ਅੱਜ ਵੀ ਤੁਸੀਂ ਇਸ ਮਾਨਸਿਕ ਗੁਲਾਮੀ ਚੋਂ ਨਿਕਲ ਕੇ ਮੇਰੇ ਨਾਲ ਸੰਘਰਸ਼ ਨਾ ਕੀਤਾ ਤਾਂ ਆਉਣ ਵਾਲੀਆਂ ਨਸਲਾਂ ਤੁਹਾਨੂੰ ਲਾਹਨਤ ਪਾਉਣਗੀਆਂ। ਸੋ ਸਾਰੇ ਜਣੇ ਇਕੱਠੇ ਹੋਵੋ, ਇਕਜੁੱਟ ਹੋ ਜਾਓ, ਫੋਰਸ ਵਨ ਦੇ ਨਾਲ ਜੁੜੋ ਤੇ ਸੰਘਰਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਹ ਖਿੱਚ ਖੰਡੇ ਨਾਲ ਲਕੀਰ ਬਾਬਾ ਬੋਲਿਆ, ਕਹਿੰਦਾ ਮੁੜ ਜਾਵੋ ਜਿਹਦਾ ਮਨ ਡੋਲਿਆ। ਉਹ ਦੱਸੋ ਸਿੱਖ ਦੀ ਸਿੱਖੀ ਆ ਕਿਹੜੇ ਕੰਮ ਦੀ, ਕੀ ਆ ਢੋਲਕੀ ਬਣਾਉਣੀ ਇਸ ਚੰਮ ਦੀ, ਉਹ ਡੋਰ ਕੱਟਣੀ ਦੁਰਾਨੀਆਂ ਦੇ ਦਮ ਦੀ, ਫੌਜ ਫੌਜੜਾ ਵਾਰੀ ਦੀ ਭੱਜੇ ਕੰਮ ਦੀ। ਆਖੇ ਸੋਧ ਅਰਦਾਸਾ ਜਦੋਂ ਤੁਰੀਏ ਨਾ ਖਾਲਸੇ ਦਾ ਕੰਮ ਫਸਦਾ। ਰੰਗ ਰਟਿਆ ਗੁਰੂ ਦੇ ਰੰਗ ਰੰਗਿਆ ਤੂੰ ਰੰਗੀ ਰੰਗ ਰਹਿ ਵਸਦਾ। ਰੰਗ ਰਟਿਆ ਗੁਰੂ ਦੇ ਰੰਗ ਰੰਗਿਆ ਤੂੰ ਰੰਗੀ ਰੰਗ ਰਹਿ ਵਸਦਾ। ਮਜ਼ਹਬ ਪੱਕਿਆ ਮਜ਼ਹਬੀ ਸਿੰਘਾ, ਮਜ਼ਹਬੀ ਸਿੰਘਾ, ਓਏ ਮਜ਼ਹਬੀ ਸਿੰਘਾ, ਮਜ਼ਹਬ ਪੱਕਿਆ ਮਜ਼ਹਬੀ ਸਿੰਘਾ।